ਉਹ ਸਾਰੇ ਪਿੰਡਾਂ ਦੇ ਸਾਡੇ ਕੋਲ ਪੇਸ਼ ਆਣੇ ਤਾਂ ਡਾਕਟਰ ਸਾਹਿਬ ਮੇਰੇ ਸਾਰੇ ਇੰਨੇ ਖੇਤ ਚ ਲੇਕਿਨ ਜਦ ਉਹ ਖੇਤ ਤੇ ਸੀ ਰਹਿੰਦੇ ਖੇਤ ਸਾਡੇ ਸਿਰਫ ਪੈਰ ਰਹਿੰਦੇ ਹੱਥ ਰਹਿੰਦੇ ਜਦੋਂ ਗਰਮੀ ਜ਼ਿਆਦਾ ਹੁੰਦੀ ਸਾਡਾ ਉਹਦਾ ਨਰਵਸ ਸਿਸਟਮ ਹੀਟ ਕਰਦਾ ਤੇ ਨਰਵਸ ਸਿਸਟਮ ਕਿੱਥੇ ਆ ਸਿਰ ਦੇ ਵਿੱਚ ਹੈਡ ਪੋਰਸ਼ਨ ਤਾਂ ਮੱਡ ਥੈਰੇਪੀ ਉਹਦੀ ਮੱਡ ਦੀ ਪੱਟੀ ਬਣਾ ਕੇ ਮੱਥੇ ਤੇ ਜ਼ਰੂਰ ਰੱਖੋ ਗਰਮੀ ਦੇ ਦੁਪਹਿਰ ਦੇ ਟਾਈਮ ਦੁਪਹਿਰ ਟਾਈਮ ਇੱਕ ਘੰਟਾ ਸੌਣਾ ਬਹੁਤ ਜ਼ਰੂਰੀ ਹੈ ਅੱਧਾ ਘੰਟਾ ਸੌਣਾ ਬਹੁਤ ਜ਼ਰੂਰੀ ਹੈ ਦੁਪਹਿਰ ਦੇ ਖਾਣੇ 'ਚ ਲੱਸੀ ਦਾ ਸੇਵਨ ਵਧਾਓ ਠੀਕ ਹੈ ਨਿੰਬੂ ਔਰ ਮੈਗਨੀਸ਼ੀਅਮ ਸੌਲਟ ਦੀ ਤੁਸੀਂ ਸਕੰਜੀ ਵੀ ਬਣਾ ਕੇ ਪੀਓ ਚੀਨੀ ਦਾ ਸੇਵਨ ਨਾ ਵਿੱਚ ਕਰੋ ਹੋ ਸਕੇ ਤਾਂ ਧੱਕੇ ਦੇ ਵਿੱਚ ਨਹੀਂ ਪੋ ਅਦਰਵਾਇਜ਼ ਮੂੰਹ ਜ਼ਿਆਦਾ ਸਕਾਏ ਕਿਉਂਕਿ ਗਰਮੀ ਖੁਸ਼ਕ ਮੌਸਮ ਹੈ ਬਾਡੀ ਦੇ ਵਿੱਚ ਪਾਣੀ ਦੀ ਕਮੀ ਬਹੁਤ ਵੱਡੇ ਲੈਵਲ ਤੇ ਉਹਨੂੰ ਮੇਨਟੇਨ ਕਰਨਾ ਬਹੁਤ ਤਲੀਆਂ ਸੜੀਆਂ ਚੀਜ਼ਾਂ ਨੂੰ ਬਿਲਕੁਲ ਗਰਮੀ 'ਚ ਮੰਦ ਰੱਖ ਤੇਜ ਮਿੱਠਾ ਨਾਲ ਉਹ ਬਰੈਡ ਟੂਰ ਰੋਟੀ ਸਿੰਥੈਟਿਕ ਫੂਡ ਪੈਕਡ ਫੂਡ ਗਰਮੀ 'ਚ ਬਿਲਕੁਲ ਸੇਵਨ ਨਾ ਕਰੋ ਨੇਚਰਲ ਬਣਾ ਕੇ ਖਾਓ ਘਰ ਦਾ ਖਾਓ ਕੋਈ ਤਿੱਖੀ ਲਈ ਚੰਗੇ ਤੇਲ ਦੇ ਵਿੱਚ ਦਾਦਾ ਪਕੌੜਾ ਤੁਹਾਨੂੰ ਕੋਈ ਤਕਲੀਫ ਨਹੀਂ ਦੇਗਾ ਠੀਕ ਹੈ ਲੇਕਿਨ ਸਿੰਥੈਟਿਕ ਤੇਲ 'ਚ ਤਲੇ ਹੋਈ ਕੋਈ ਵੀ ਚੀਜ਼ ਤੁਹਾਡੇ ਲਈ ਜ਼ਹਿਰ ਬਣਦੀ ਹੈ ਗਰਮੀਆਂ ਦੇ ਵਿੱਚ ਹੀ ਕਾਸਮ ਤੇ ਗਰਮੀਆਂ 'ਚ ਪਿਤ ਵੈਸੇ ਹਾਈਪਰ ਹੁੰਦਾ ਹੈ ਪਾਓ ਅਗਨੀ ਤੇਜ ਹੁੰਦੀ ਤਾਂ ਉਸ ਟਾਈਮ ਤੇ ਸਾਨੂੰ ਅਗਨੀ ਪੈਰੈਂਸ ਕਰਨ ਵਾਲੀ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਨਾ ਚਾਹੀ ਅਗਲੀ ਵਧਾਉਣ ਵਾਲੀ ਸਿਚਾਈ ਲੈਣੇ ਤਾਂ ਪਾਣੀ ਦੀ ਕਮੀ ਬੋਡੀ ਚ ਹੁੰਦੀ ਪਹਿਲੇ ਸਿਚਾਈ ਦਾ ਖਿਆਲ ਰੱਖਣਾ ਪਏਗਾ ਨੀਪੂ ਦਾ ਸੇਵਨ ਕਰੋ ਨੋਸ਼ਨ ਸ਼ੌਟ ਦਾ ਸੇਵਨ ਕਰੋ ਲੱਸੀ ਦੇ ਜਿਵੇਂ ਦਹੀਂ ਦਾ ਸੇਵਨ ਕਰੋ ਲੋਕਾਂ ਦੇ ਜਿਗਰ ਵੀ ਲੋਕ ਪੀਂਵਾਰਦੇ ਠੀਕ ਹੈ ਇਸ ਲੋਸ ਜਿਗਰਾਂ ਨੂੰ ਚਾਹ ਨਾ ਪੀਂਦੇ ਫਿਰੰਦਾ ਜਦੋਂ ਪਿੱਤ ਹਾਈਪਰ ਹੁੰਦਾ ਹੈ ਲੀਵਰ 'ਚ ਗਰਮੀ ਆਵਣ ਦੀ ਇਹ ਬਾਥਰੂਮ ਲਾ ਕੇ ਉਹਨਾਂ ਕੰਦਾ ਨਹੀਂ ਹਟਦੇ ਫਿਰ ਪੱਥਰੀਆਂ ਬਣਨ ਲੱਗ ਪੈਂਦੀਆਂ ਫਿਰ ਨਹੀਂ ਹਟਦੇ ਚਮੜੀ ਦੀ ਸਸੱਸਿਆ ਆ ਜਾਂਦੀ ਹੈ ਠੀਕ ਹੈ ਨਹੀਂ ਹਟਦੇ ਆਵਾਜ਼ ਵੀ ਸ਼ੁਰੂ ਹੋ ਜਾਂਦੀ ਸੋ ਇਸ ਤਰ੍ਹਾਂ ਦੇ ਚੈਲੰਜਸ ਬਹੁਤ